ਤਿਉਹਾਰਾਂ ਦੇ ਵਿਕ ਰਿਹਾ ਸਾਮਾਨ, ਖਾਸ ਕਰਕੇ ਉਹ ਸਾਮਾਨ ਜੋ ਦੁੱਧ ਤੋਂ ਤਿਆਰ ਹੁੰਦਾ ਹੈ, ਔਰ ਕੀ ਜੋ ਤੁਸੀਂ ਖਾ ਰਹੇ ਹੋ, ਖਿਲਾ ਰਹੇ ਹੋ, ਵੰਡ ਰਹੇ ਹੋ, ਕੀ ਉਹ ਅਸਲੀ ਦੁੱਧ ਦਾ ਬਣਿਆ ਹੋਇਆ ਹੈ ਜਾਂ ਫਿਰ ਕਿਤੇ ਨਾ ਕਿਤੇ ਕੈਮੀਕਲ ਦੀ ਸ਼ਕਤੀ ਦੇ ਨਾਲ ਨਕਲੀ ਦੁੱਧ ਤਿਆਰ ਕਰਕੇ ਇਹ ਤੁਹਾਨੂੰ ਤੇ ਤੁਸੀਂ ਆਮ ਲੋਕਾਂ ਨੂੰ ਜ਼ਹਿਰ ਪਰੋਸ ਰਹੇ ਹੋ? POSU-NAMA ਚੈਨਲ ਤੇ ਸਭ ਦਾ ਸਵਾਗਤ ਹੈ। ਦੀਵਾਲੀ ਦੋਸਤੋ ਬੜੀ ਤੇਜ਼ੀ ਦੇ ਨਾਲ ਆ ਰਹੀ ਹੈ। ਦੁਕਾਨਦਾਰ ਵੀ ਆਪਣੇ ਹਿਸਾਬ ਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ, ਸੋਹਣੀਆਂ, ਚੰਗੀਆਂ, ਮਿੱਠੀਆਂ, ਰੰਗ ਬਰੰਗੀਆਂ, ਬਰਕ ਲਾ ਕੇ ਐਨ ਸਜਾ ਕੇ ਰੱਖੀਆਂ ਹੋਈਆਂ ਨੇ, ਤਾਂ ਕਿ ਲੋਕ ਇੱਕ ਵਾਰੀ ਦੁਕਾਨ ਵੱਲ ਵੇਖਣ ਤੇ ਰੰਗ ਬਰੰਗੀਆਂ ਸ਼ੀਸ਼ਿਆਂ ਦੀਆਂ ਦੁਕਾਨਾਂ ਵਿੱਚ ਸਜੀਆਂ ਹੋਈਆਂ ਮਠਿਆਈਆਂ ਨੂੰ ਗੌਰ ਤੇ ਖਰੀਦਣ ਦੀ ਕਿਉਰਿਓਸਿਟੀ ਵਿੱਚ ਉਹ ਸਭ ਨੂੰ ਖਰੀਦ ਸਕਣ। ਪਰ ਦੋਸਤੋ, ਸਵਾਲ ਇਹ ਹੈ ਕਿ ਜਿੰਨਾ ਪੰਜਾਬ ਦੇ ਵਿੱਚ ਟੋਟਲ ਦੁੱਧ ਹੈ, ਉਸ ਤੋਂ ਕਿਤੇ ਹੀ ਵੱਧ ਮਠਿਆਈਆਂ ਨੇ। ਤੁਸੀਂ ਦੇਖੋ, ਪਿਛਲੇ ਦਿਨੀਂ ਨਕਲੀ ਖੋਆ ਫੜਿਆ, ਪਨੀਰ ਫੜਿਆ, ਹਰਿਆਣੇ ਤੋਂ ਗੱਡੀ ਆਈ, ਟਾਂਡੇ ਦੇ ਨੇੜੇ ਪਕੜ ਲਈ ਹੈ। ਮਤਲਬ ਕਿਤੇ ਨਾ ਕਿਤੇ ਸ਼ੱਕ ਦੇ ਆਧਾਰ ਤੇ ਜਦੋਂ ਟੈਸਟ ਸੈਂਪਲ ਲਏ ਗਏ ਕਿ ਆਖਰਕਾਰ ਇੰਨਾ ਪਨੀਰ, ਇੰਨਾ ਦੇਸੀ ਘਿਓ, ਦੁੱਧ ਔਰ ਖੋਆ ਆ ਕਿੱਥੋਂ ਰਿਹਾ ਹੈ। ਸੋ ਦੋਸਤੋ, ਜੋ ਬੱਚਿਆਂ ਨੂੰ ਆਪਾਂ ਖਿਲਾ ਰਹੇ ਹਾਂ ਜਾਂ ਆਪ ਖਾ ਰਹੇ ਹਾਂ, ਤੁਸੀਂ ਜਿੰਨਾ ਮਰਜ਼ੀ ਕਿਸੇ ਨੂੰ ਸਮਝਾ ਲਓ, ਤੁਸੀਂ ਦੇਖਣਾ ਕਿ ਇਹੀ ਲੋਕ ਮਠਿਆਈ ਦੀਆਂ ਦੁਕਾਨਾਂ ਤੋਂ ਮਠਿਆਈ ਖਰੀਦਦੇ ਨਜ਼ਰ ਆਉਣਗੇ। ਜਿੰਨਾ ਮਰਜ਼ੀ ਕਿਸੇ ਨੂੰ ਕਹਿ ਦਿਓ ਕਿ ਇਹ ਸਾਰਾ ਹੀ ਕੁਝ ਜਿਹੜਾ ਹੈ ਗਲਤ ਹੈ, ਗਲਤ ਹੈ, ਉਸ ਦੇ ਬਾਵਜੂਦ ਸ਼ਰੇਆਮ ਖਰੀਦਿਆ ਜਾ ਰਿਹਾ ਹੈ ਔਰ ਸ਼ਰੇਆਮ ਵੇਚਿਆ ਜਾ ਰਿਹਾ ਹੈ। ਬਾਜ਼ਾਰਾਂ ਦੇ ਵਿੱਚ ਇੱਕ ਪਾਸੇ ਪਟਾਕੇ ਲੱਗੇ ਹੋਏ ਨੇ ਔਰ ਦੂਸਰੇ ਪਾਸੇ ਦੁਕਾਨਾਂ ਮਠਿਆਈ ਦੀਆਂ ਨੇ, ਲੜੀਆਂ ਦੀਆਂ ਦੁਕਾਨਾਂ ਨੇ, ਹੋਰ ਰੰਗ ਬਰੰਗੀਆਂ ਬਹੁਤ ਸਾਰੀਆਂ ਦੁਕਾਨਾਂ। ਕਿਉਂਕਿ ਤੁਸੀਂ ਦੇਖੋ ਕਿ ਜੇ 40 ਫੁੱਟ ਸੜਕ ਹੈ ਚੌੜੀ, ਤਾਂ ਅੱਜ ਜਿਹੜੀ ਨਜ਼ਰ ਆਊਗੀ ਉਹ 10 ਫੁੱਟ ਹੀ ਆਊਗੀ। ਬਾਕੀ ਦੁਕਾਨਦਾਰਾਂ ਨੇ ਅੱਗੇ ਅੱਗੇ ਵਧਾ ਕੇ ਅੱਧੀ ਦੁਕਾਨਾਂ ਜਿਹੜੀਆਂ, ਅੱਧੇ ਨਾਲੋਂ ਵੱਧ ਦੁਕਾਨਾਂ ਜਿਹੜੀਆਂ, ਉਨੀ ਜਗ੍ਹਾ ਉਹਨਾਂ ਨੇ ਸੜਕ ਤੋਂ ਘੇਰੀ ਹੋਈ ਹੈ। ਸੋ ਇਸ ਦੇ ਨਾਲ ਨੁਕਸਾਨ ਵੀ ਹੁੰਦਾ ਹੈ। ਅਚਾਨਕ ਤੇਜ਼ੀ ਵਿੱਚ ਆਉਂਦਾ ਬੰਦਾ ਹੈ ਔਰ ਸਮਾਨ ਵੀ ਖਰਾਬ ਹੋਊਗਾ, ਜਾਨ ਦਾ ਵੀ ਨੁਕਸਾਨ ਹੋ ਸਕਦਾ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਸਾਨੂੰ ਇਹਤਿਆਤ ਵਰਤਣ ਦੀ ਲੋੜ ਹੈ। ਲੋਕ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ, ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਵਕਤ ਕਿਸੇ ਕੋਲ ਨਹੀਂਗਾ, ਕਿਸੇ ਕੋਲ ਵਕਤ ਨਹੀਂ ਹੈ। ਪਤਾ ਨਹੀਂ, ਉਹ ਡਰਾਈਵਿੰਗ ਜ਼ਰੂਰ ਕਰਦਾ ਹੁੰਦਾ ਹੈ, ਆਤਮਾ ਉਹਦੀ ਉਸਦੀ ਕਿਤੇ ਹੋਰ ਹੁੰਦੀ ਹੈ, ਡਰਾਈਵਿੰਗ ਕਰੀ ਜਾ ਰਿਹਾ ਵਿਚਾਰਾ, ਮੈਂਟਲੀ ਤੌਰ ਤੇ ਡਿਸਟਰਬ ਹੈ। ਕੰਨਾਂ ਦੇ ਵਿੱਚ ਹੈੱਡਫੋਨ ਲਾ ਕੇ ਉਹ ਆਪਣੀ ਗੱਲਾਂ ਕਰਦੇ ਰਹਿੰਦੇ ਆ, ਮੂਹਰੇ ਜੋ ਮਰਜ਼ੀ ਹੁੰਦਾ ਹੋਵੇ, ਉਹਨਾਂ ਨੇ ਕੀ ਲੈਣਾ ਕਿਸੇ ਤੋਂ। ਸੋ ਸਾਨੂੰ ਆਪਣੀ ਜਾਨ ਬਚਾਉਣ ਦੀ ਖਾਤਰ ਸਾਨੂੰ ਆਪ ਹੀ ਕਦਮ ਚੁੱਕਣੇ ਪੈਣਗੇ। ਤਿਉਹਾਰਾਂ ਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਨਹੀਂ ਮਨਾਉਣਾ, ਮਨਾਓ, ਪਿਆਰ ਸਤਿਕਾਰ ਦੇ ਨਾਲ ਤਿਉਹਾਰ ਮਨਾਓ, ਲੇਕਿਨ ਤਿਉਹਾਰ ਨੂੰ ਮਨਾਉਣ ਲੱਗਿਆਂ ਸਾਨੂੰ ਇਹ ਗੱਲਾਂ ਜਿਹੜੀਆਂ ਨੇ ਬੜੀਆਂ ਅਹਿਮ ਨੇ, ਇਹਨਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਘਰ ਦੇ ਵਿੱਚ ਬਣਿਆ ਸਮਾਨ ਜਿਹੜਾ ਹੈ ਉਹੀ ਜ਼ਿੰਦਗੀ ਦਾ ਸੱਚ ਹੈ। ਆਪਾਂ ਕਿਉਂ ਇਸ ਤਰ੍ਹਾਂ ਦੇ ਸਟੈਪ ਚੱਕਦੇ ਹਾਂ? ਤਾਂ ਕਿ ਦੂਸਰਿਆਂ ਨੂੰ, ਆਪਾਂ ਖੁਦ ਔਰ ਦੂਸਰਿਆਂ ਨੂੰ ਵੀ ਉਸ ਦਾ ਪਹੁੰਚਾ ਰਹੇ ਹਾਂ ਨੁਕਸਾਨ। ਸੋ ਅੱਜ ਮਠਿਆਈਆਂ ਦੀਆਂ ਦੁਕਾਨਾਂ, ਸਿਹਤ ਵਿਭਾਗ ਦੀ ਜ਼ਿੰਮੇਵਾਰੀ ਹੋਰ ਵੱਧ ਗਈ ਹੈ ਔਰ ਇਹ ਸਦਾ ਹੀ ਵਧਣੀ ਚਾਹੀਦੀ ਹੈ। ਇਹ ਨਹੀਂ ਕਿ ਤਿਉਹਾਰਾਂ ਦੇ ਨੇੜੇ ਹੀ ਸਿਹਤ ਵਿਭਾਗ ਨਜ਼ਰ ਆਵੇ। ਅਸੀਂ ਤਾਂ ਇਹਨਾਂ ਨੂੰ ਇਹੀ ਇਸ ਐਪੀਸੋਡ ਦੇ ਜ਼ਰੀਏ ਕਹਾਂਗੇ ਕਿ ਤੁਹਾਡੀ ਤਾਂ 24 ਘੰਟੇ ਡਿਊਟੀ ਹੈ ਜੀ, ਕਿਉਂਕਿ ਤੁਹਾਨੂੰ ਇੱਕ ਬਹੁਤ ਵੱਡੀ ਪੋਸਟ ਹੈ, ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਸਰਕਾਰਾਂ ਨੇ, ਉਸ ਨੂੰ ਤੁਸੀਂ ਕਿਸ ਤਰ੍ਹਾਂ ਨਿਭਾ ਰਹੇ ਹੋ ਇਹ ਤੁਸੀਂ ਜਾਣਦੇ ਹੋ। ਪਰ ਕਿਤੇ ਨਾ ਕਿਤੇ ਦੂਸਰਿਆਂ ਦੀ ਜਦੋਂ ਜਾਨ, ਜਦੋਂ ਘਰ ਦਾ ਮੈਂਬਰ ਚਲੇ ਜਾਂਦਾ ਹੈ, ਕਦੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਪੁੱਛੋ ਕਿ ਉਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਬਣੀ ਹੋਈ ਹੈ। ਸੋ ਦੋਸਤੋ, ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਸੋਨਾ ਚਾਂਦੀ ਖਰੀਦ ਰਹੇ ਹੋ, ਕੱਲ੍ਹ ਪਤਾ ਲੱਗਾ ਕਿ 1,10,000 ਦੇ ਕਰੀਬ ਜਿਹੜਾ ਤੋਲਾ ਹੈ ਉਹ ਸੋਨੇ ਦਾ ਹੋ ਗਿਆ। ਲੈ ਲਓ, ਹੁਣ ਤੁਸੀਂ ਦੱਸੋ ਕਿ ਬੰਦਾ ਆਉਣ ਵਾਲੇ ਦਿਨਾਂ ਵਿੱਚ ਧੀਆਂ ਦੇ ਵਿਆਹ ਵੀ ਕਰਨੇ ਆ, ਰਿਸ਼ਤੇਦਾਰਾਂ ਦੇ ਵੀ ਜਾਣਾ ਆਉਣਾ, ਆਪ ਵੀ ਸੋਨਾ ਖਰੀਦਣਾ, ਜਿਹਦੇ ਕੋਲ ਪੈਸੇ ਹੋਣਗੇ ਭਾਈ ਉਹੀ ਖਰੀਦ ਸਕੇਗਾ, ਜਿਹਦੇ ਕੋਲ ਹੈ ਹੀ ਕੁਛ ਨਹੀਂ ਹੈ ਉਹ ਤਾਂ ਰੇਟ ਸੁਣ ਕੇ ਪਿੱਛੇ ਹੋ ਜਾਂਦਾ ਹੈ। ਸੋ ਇਸ ਕਰਕੇ ਭਾਈ ਮਹਿੰਗਾਈ ਨੇ ਬਹੁਤ ਜ਼ਿਆਦਾ ਖੂਨ ਚੂਸ ਦਿੱਤਾ ਹੈ। ਮਹਿੰਗਾਈ ਨੇ ਪਤਾ ਨਹੀਂ ਲੱਗਦਾ ਕੀ ਹੋ ਜਾਣਾ ਕੀ ਨਹੀਂ ਹੋ ਜਾਣਾ, ਪਰ ਲੋਕ ਹੈ ਫਿਰ ਇੰਜੋਏ ਕਰਦੇ ਨੇ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਇੱਕ ਖਾਸੀਅਤ ਹੈ ਕਿ ਇਹ ਦੁੱਖ ਵੇਲੇ ਵੀ ਉਨਾ ਹੀ ਖੁਸ਼ ਰਹਿੰਦੇ ਨੇ ਤੇ ਸੁੱਖ ਵੇਲੇ ਤਾਂ ਰਹਿਣਾ ਹੀ ਰਹਿਣਾ ਖੁਸ਼ ਹੈ। ਦੁੱਖ ਵੀ ਕਹਿੰਦੇ ਆ ਠੀਕ ਹੈ ਯਾਰ ਆ ਗਿਆ, ਹੁਣ ਕੀ ਕਰੀਏ, ਆਪਾਂ ਤਾਂ ਕੋਸ਼ਿਸ਼ ਕੀਤੀ। ਸੋ ਇਸ ਕਰਕੇ ਦੋਸਤੋ, ਇਸ ਦੀਵਾਲੀ ਨੂੰ ਪਟਾਕਿਆਂ ਤੋਂ ਰਹਿਤ ਗ੍ਰੀਨ ਦੀਵਾਲੀ ਮਨਾਓ, ਮਠਿਆਈਆਂ ਤੋਂ ਦੂਰ ਰਹੋ, ਸਾਜੋ ਸਮਾਨ ਘਰ 'ਚ ਹੀ ਤਿਆਰ ਕਰ ਲਓ ਔਰ ਵਧੀਆ ਤਰੀਕੇ ਨਾਲ ਦੀਵਾਲੀ ਮਨਾਈਏ ਔਰ ਬੱਚਿਆਂ ਨੂੰ ਖੁਸ਼ਹਾਲ ਬਣਾਈਏ। ਜੁੜੇ ਰਹੋ POSU-NAMA ਚੈਨਲ ਦੇ ਨਾਲ।